ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਜੀ ਸਾਰੇ? ਉਮੀਦ ਕਰਦੇ ਆ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋ, ਰੋਗ ਰਹਿਤ ਹੋਵੋ, ਨਿਰੋਗ ਹੋਵੋ, ਚੜ੍ਹਦੀ ਕਲਾ ਵਿੱਚ ਹੋਵੋ, ਮਨ ਵੀ ਚੜ੍ਹਦੀ ਕਲਾ 'ਚ, ਤਨ ਵੀ ਚੜ੍ਹਦੀ ਕਲਾ 'ਚ। ਸੋ ਬੜਿਆਂ ਦੇ ਫੋਨ ਆਉਂਦੇ ਆ, ਮੈਂ ਸਾਰੀ ਕਾਲਸ ਅਟੈਂਡ ਨਹੀਂ ਕਰ ਪਾਉਂਦਾ, ਮੇਰੀ ਮਜਬੂਰੀ ਹੈ। ਸੋ ਫਿਰ ਵੀ ਮੈਂ ਜਿੰਨੀ ਕੁ ਹੋ ਸਕਦੀ ਹੈ ਕਾਲ ਅਟੈਂਡ ਕਰਦਾ। ਵੇਟ ਵੀ ਕਰਿਆ ਕਰੋ, ਫਿਰ ਤੁਸੀਂ ਦੁਬਾਰਾ ਕਾਲ ਲਾਓ, ਜਦੋਂ ਵੀ ਹੋ ਸਕਿਆ ਮੈਂ ਤੁਹਾਡੀ ਕਾਲ ਅਟੈਂਡ ਕਰਾਂਗਾ। ਸੋ ਅੱਜ ਦੀ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ, ਸੰਗਤ ਦੇ ਫੋਨ ਮੈਸੇਜ ਆ ਰਹੇ ਆ, ਸਾਨੂੰ ਸਮਝ ਨਹੀਂ ਆ ਰਹੀ ਜੀ, ਸਾਡੀ ਬਿਮਾਰੀ ਹੈ ਕੋਈ ਨਹੀਂ ਪਰ ਅਸੀਂ ਪਰੇਸ਼ਾਨ ਆ। ਇਹ ਬਹੁਤ ਵੱਡੀ ਦੁਵਿਧਾ ਇੱਕ। ਬਹੁਤ ਸਾਰੇ ਘਰ ਔਰ ਬਹੁਤ ਸਾਰੇ ਲੋਕ ਡਾਕਟਰਾਂ ਕੋਲ ਗੇੜੇ ਕੱਢੀ ਜਾਂਦੇ। ਮੈਂ ਹੈਰਾਨ ਆ, ਦਸ ਦਸ ਪੰਦਰਾਂ ਪੰਦਰਾਂ ਸਾਲ ਹੋ ਗਏ ਦਵਾਈਆਂ ਖਾਂਦਿਆਂ ਨੂੰ। ਮੈਨੂੰ ਫੋਨ ਤੇ ਗੱਲ ਜਦੋਂ ਹੁੰਦੀ ਹੈ, ਮੈਂ ਪੁੱਛਦਾ ਤੁਹਾਨੂੰ ਪ੍ਰੋਬਲਮ ਕੀ ਹੈ? ਕਹਿੰਦੇ ਜੀ ਪ੍ਰੋਬਲਮ ਤਾਂ ਅੱਜ ਤੱਕ ਆਈ ਕੋਈ ਨਹੀਂ। ਮਤਲਬ ਕਿ ਅਲਟਰਾਸਾਊਂਡ ਵਿੱਚ, ਐਕਸਰਿਆਂ ਵਿੱਚ, ਐਮ ਆਰ ਆਈ ਵਿੱਚ, ਕਿਸੇ ਰਿਪੋਰਟ ਵਿੱਚ ਕੋਈ ਪ੍ਰੋਬਲਮ ਨਹੀਂ ਆ ਰਹੀ, ਫਿਰ ਦਵਾਈ ਕਾਹਦੀ ਖਾਂਦੇ ਹੋ? ਉਹ ਜੀ ਡਾਕਟਰ ਦਵਾਈ ਦੇ ਦਿੰਦਾ, ਫਿਰ ਪ੍ਰੋਬਲਮ ਕੀ ਆ ਰਹੀ ਹੈ? ਨੀਂਦ ਨਹੀਂ ਆਉਂਦੀ, ਭਾਰਾਪਨ ਹੈ, ਕਦੇ ਕੋਈ ਦੁਖਦਾ, ਕਦੇ ਕੁਛ ਦੁਖਦਾ। ਫਿਰ ਡਾਕਟਰ ਇਲਾਜ ਕਿਉਂ ਨਹੀਂ ਕਰ ਪਾ ਰਿਹਾ? ਪੇਨ ਉੱਦਾਂ ਦੀ ਉੱਦਾਂ ਹੀ ਹੈ, ਗੋਲੀ ਦਰਦ ਦੀ ਖਾ ਲਈ, ਠੀਕ ਹੈ, ਉਹ ਘੰਟੇ ਬਾਅਦ ਫਿਰ ਉੱਦਾਂ ਹੀ ਹੋ ਜਾਂਦਾ। ਕਦੇ ਇਸ ਗੱਲ ਤੇ ਸੋਚਿਆ ਕਿ ਜੋ ਰਿਪੋਰਟ ਵਿੱਚ ਕੋਈ ਬਿਮਾਰੀ ਨਹੀਂ ਆ ਰਹੀ, ਪਰੇਸ਼ਾਨ ਅਸੀਂ ਹੈਗੇ ਆ, ਤੇ ਹੋ ਸਕਦਾ ਬਿਮਾਰੀ ਹੋਵੇ ਹੀ ਨਾ। ਕਦੀ ਬੈਠ ਕੇ ਸੋਚਿਓ ਵੀ ਰਿਪੋਰਟ ਸਾਰੀਆਂ ਕਰਾ ਲਈਆਂ। ਮੇਰੇ ਕੋਲ ਬਹੁਤ ਸਾਰੇ ਫੋਨ ਆਏ ਤੇ ਬਹੁਤ ਸਾਰਿਆਂ ਨੂੰ ਆਰਾਮ ਵੀ ਆਇਆ, ਜਿਹੜੇ ਇਸ ਗੱਲ 'ਚ ਫਸੇ ਹੋਏ ਸੀ ਦਸ ਦਸ ਪੰਦਰਾਂ ਪੰਦਰਾਂ ਸਾਲ ਤੋਂ ਰਿਪੋਰਟਾਂ ਹੀ ਕਰਾਈ ਜਾਂਦੇ ਨੇ। ਜਿਹੜੇ ਡਾਕਟਰ ਬਦਲ ਲਏ ਉਹਨਾਂ ਨੇ ਕਈ ਵੱਡੇ ਤੋਂ ਵੱਡੇ ਡਾਕਟਰ, ਡਾਕਟਰ ਕੋਲ ਜਾਂਦੇ ਨੇ, ਉਹ ਨਵੀਆਂ ਰਿਪੋਰਟਾਂ ਕਰਾ ਲੈਂਦਾ, ਆਉਂਦਾ ਉਸ 'ਚ ਕੁਛ ਵੀ ਨਹੀਂ, ਫਿਰ ਉਹ ਦਵਾਈਆਂ ਦੇ ਦਿੰਦਾ। ਜਦੋਂ ਰਿਪੋਰਟ 'ਚ ਕੁਛ ਆ ਹੀ ਨਹੀਂ ਰਿਹਾ, ਦਵਾਈ ਤੁਸੀਂ ਕਾਹਦੀ ਲੈ ਰਹੇ ਹੋ? ਔਰ ਜੇ ਦਵਾਈ ਲੈ ਰਹੇ ਹੋ ਫਿਰ ਠੀਕ ਕਿਉਂ ਨਹੀਂ ਹੋ ਰਹੇ? ਇਸ ਚੀਜ਼ ਤੇ ਸੋਚਿਓ ਬੈਠ ਕੇ ਕਿ ਅਸੀਂ ਦਵਾਈਆਂ ਵੀ ਖਾ ਰਹੇ ਹਾਂ, ਠੀਕ ਵੀ ਨਹੀਂ ਹੋ ਰਹੇ, ਰਿਪੋਰਟ ਵਿੱਚ ਵੀ ਕੁਛ ਨਹੀਂ ਆ ਰਿਹਾ, ਤੇ ਇਹਦਾ ਮਤਲਬ ਗੱਲ ਕੁਛ ਹੋਰ ਤਾਂ ਨਹੀਂ ਹੈ। ਇਹਨਾਂ ਗੱਲਾਂ ਵੱਲ ਧਿਆਨ ਜ਼ਰੂਰ ਦਿਓ। ਕਈਆਂ ਨੇ ਆਪਣੇ ਘਰ ਪੱਟ ਲਏ ਨੇ ਦਵਾਈਆਂ 'ਚ, ਡਾਕਟਰਾਂ ਕੋਲ ਜਾ ਜਾ ਕੇ ਪਰੇਸ਼ਾਨ ਹੋ ਚੁੱਕੇ ਆ। ਹੋ ਸਕਦਾ ਤੁਹਾਨੂੰ ਬਿਮਾਰੀ ਹੋਵੇ ਹੀ ਨਾ, ਹੋ ਸਕਦਾ ਤੁਸੀਂ ਐਵੇਂ ਡਾਕਟਰ ਕੋਲ ਜਾਂਦੇ ਹੋਵੋ। ਜਦੋਂ ਬਿਮਾਰੀ ਕੋਈ ਨਿਕਲਦੀ ਨਹੀਂ, ਫਿਰ ਘਰ ਵਾਲੇ ਵੀ ਕਹਿ ਦਿੰਦੇ ਆ ਤੇ ਪਖੰਡ ਕਰਦਾ ਹੈ ਜਾਂ ਪਖੰਡ ਕਰਦੀ ਹੈ ਕੰਮ ਕਰਨ ਦੇ ਮਾਰੇ, ਬਟ ਪ੍ਰੋਬਲਮ ਤਾਂ ਕੋਈ ਹੋਰ ਵੀ ਹੋ ਸਕਦੀ ਹੈ। ਇਸ ਕਰ ਕਰਕੇ ਇਸ ਤੇ ਸੋਚ ਕੇ ਵਿਚਾਰ ਕੇ ਫਿਰ ਤੁਸੀਂ ਸਾਡੇ ਨਾਲ ਕੰਟੈਕਟ ਕਰ ਲਓ। ਮੈਂ ਬੜਿਆਂ ਨੂੰ ਕਹਿੰਦਾ ਰਿਪੋਰਟ ਦਿਖਾਓ ਤੁਹਾਡੀ ਕੀ ਆਈ ਹੈ, ਕਹਿੰਦੇ ਰਿਪੋਰਟ 'ਚ ਤਾਂ ਕੁਛ ਆ ਨਹੀਂ ਰਿਹਾ, ਫਿਰ ਦਵਾਈ ਕਾਹਦੀ ਲੈ ਰਹੇ ਹੋ? ਹਜ਼ਾਰਾਂ ਰੁਪਏ ਦੀ ਦਵਾਈ ਮਹੀਨੇ ਦੀ ਖਾ ਰਹੇ ਨੇ। ਕਈਆਂ ਨੇ ਮੈਨੂੰ ਚੈੱਕ ਕਰਵਾਇਆ ਤੇ ਦੱਸਿਆ ਹੈ ਵੀ ਪੰਜ ਪੰਜ ਸੌ ਰੁਪਏ ਦੀ ਡੇਲੀ ਦੀ ਦਵਾਈ, ਪੰਜ ਪੰਜ ਹਜ਼ਾਰ ਦਾ ਇੰਜੈਕਸ਼ਨ ਮਹੀਨੇ ਦਾ, ਬਿਮਾਰੀ ਕੋਈ ਵੀ ਨਹੀਂ ਹੈ। ਡਾਕਟਰ ਨੇ ਕਹਿਤਾ ਤੈਨੂੰ ਗਠੀਆ ਹੈ, ਕੁਛ ਕਦੇ ਕੁਛ ਕਹਿਤਾ, ਹੁੰਦਾ ਕੁਛ ਵੀ ਨਹੀਂ। ਇਸ ਕਰਕੇ ਮੇਰੀ ਬੇਨਤੀ ਹੈ, ਇਸ ਜੱਬ ਚੋਂ ਬਾਹਰ ਨਿਕਲੋ। ਮਾਇਆ ਦੀ ਬਰਬਾਦੀ, ਸਰੀਰ ਦੀ ਬਰਬਾਦੀ ਹੋ ਰਹੀ ਹੈ। ਜਦੋਂ ਤੁਸੀਂ ਦਵਾਈ ਖਾਓਗੇ, ਜੇ ਕੋਈ ਨੈਗੇਟਿਵਿਟੀ ਤੁਹਾਡੇ ਹੈ, ਜੋ ਦਵਾਈ ਖਾਓਗੇ ਉਦੋਂ ਬਾਅਦ ਪਰੇਸ਼ਾਨ ਹੋਵੋਗੇ, ਉਦੋਂ ਬਾਅਦ ਦਿੱਕਤ 'ਚ ਆਓਗੇ। ਪ੍ਰੋਬਲਮ ਕੋਈ ਹੋਰ ਹੈ, ਤੁਸੀਂ ਦਵਾਈ ਖਾਈ ਜਾਂਦੇ ਹੋ, ਸਰੀਰ ਖਰਾਬ ਹੋਏਗਾ, ਤੁਹਾਡੇ ਲੀਵਰ ਤੇ ਇਫੈਕਟ ਪਏਗਾ, ਤੁਹਾਡੇ ਗੁਰਦਿਆਂ ਤੇ ਇਫੈਕਟ ਪਏਗਾ, ਤੁਹਾਡੇ ਫੇਫੜੇ ਤੇ ਇਫੈਕਟ ਪਏਗਾ, ਤੁਹਾਡੇ ਹਾਰਟ ਤੇ ਪਏਗਾ, ਪੇਟ ਦੇ ਡਾਈਜੈਸ਼ਨ ਤੇ ਪਏਗਾ, ਦਿਮਾਗ ਤੇ ਪਏਗਾ, ਨੀਂਦ ਤੇ ਪਏਗਾ, ਸਟ੍ਰੈਸ ਹੋਏਗੀ। ਦਵਾਈਆਂ ਖਾਣ ਨਾਲ ਤਾਂ ਹੱਲ ਨਹੀਂ ਹੋਣਾ। ਇਸ ਕਰਕੇ ਪੱਕਾ ਹੱਲ ਲੱਭੋ। ਇਹ ਜਿਹੜਾ ਤੁਸੀਂ ਦਵਾਈਆਂ ਖਾ ਕੇ ਪਰੇਸ਼ਾਨ ਹੋ ਚੁੱਕੇ ਹੋ, ਉਸੇ ਵਾਸਤੇ ਤੁਹਾਡੀ ਸੇਵਾ 'ਚ ਮੈਂ ਪਿਛਲੇ ਸਮੇਂ ਤੋਂ ਔਰ ਬਹੁਤ ਸਾਰੇ ਲੋਕਾਂ ਦੀਆਂ ਦਵਾਈਆਂ ਛੁੱਟ ਗਈਆਂ ਨੇ, ਡਾਕਟਰਾਂ ਤੋਂ ਖਹਿੜਾ ਛੁੱਟ ਗਿਆ, ਸੋ ਕੋਈ ਬਿਮਾਰੀ ਨਾ ਹੋਣ ਦੇ ਬਾਵਜੂਦ ਦਵਾਈ ਖਾ ਰਹੇ ਨੇ। ਕੁਛ ਐਸੀਆਂ ਬਿਮਾਰੀਆਂ ਨੇ ਜੋ ਹੈ ਨਹੀਂ ਪਰ ਸ਼ੋਅ ਹੋ ਰਹੀਆਂ ਨੇ, ਉਹਦੇ ਵਾਸਤੇ ਲੋਕ ਦਵਾਈ ਖਾ ਰਹੇ ਆ ਔਰ ਸਰੀਰ ਖਰਾਬ ਹੋ ਰਹੇ ਆ। ਨੌਜਵਾਨ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦੇ ਬੱਚੇ, ਪੱਚੀ ਸਾਲ ਦੇ ਨੌਜਵਾਨ, ਉਹ ਦਵਾਈਆਂ ਖਾ ਰਹੇ ਆ। ਤੈਨੂੰ ਕੀ ਹੈ ਬੇਟਾ? ਵੀ ਬਿਮਾਰੀ ਤਾਂ ਕੋਈ ਪਤਾ ਨਹੀਂ ਲੱਗਦਾ, ਕੰਮ ਕਰਨ ਨੂੰ ਜੀ ਨਹੀਂ ਕਰਦਾ, ਤੁਰਨ ਨੂੰ ਜੀ ਨਹੀਂ ਕਰਦਾ, ਮੈਂ ਕੋਈ ਕੰਮ ਕਰਦਾ ਉਹ ਕੰਮ ਹੁੰਦਾ ਨਹੀਂ, ਜਾਂ ਮੇਰਾ ਦਿਮਾਗ ਨਹੀਂ ਕੰਮ ਕਰਦਾ। ਫਿਰ ਡਾਕਟਰ ਉਹਨੂੰ ਡਿਪਰੈਸ਼ਨ ਦੀ ਦਵਾਈ ਦੇ ਦਿੰਦੇ ਆ, ਬਸ ਉਹ ਮੰਜੇ ਤੇ ਹੋ ਜਾਂਦਾ ਔਰ ਫਿਰ ਉਹਦੀ ਲਾਈਫ ਚੰਗੀ ਨਹੀਂ ਰਹਿੰਦੀ, ਜਿਹੜੀ ਗ੍ਰਸਤ ਲਾਈਫ ਹੈ ਉਹ ਖਰਾਬ ਹੋ ਜਾਂਦੀ ਹੈ। ਜਦੋਂ ਪੰਦਰਾਂ ਵੀਹ ਸਾਲ ਦਾ ਬੱਚਾ ਦਵਾਈਆਂ ਖਾਣ ਲੱਗ ਗਿਆ ਤੇ ਉਹਦੀ ਗ੍ਰਸਤ ਲਾਈਫ ਵੀ ਖਰਾਬ ਹੁੰਦੀ ਹੈ। ਇਸ ਕਰਕੇ ਇਹਨਾਂ ਚੀਜ਼ਾਂ ਤੇ ਸੋਚਿਓ ਜ਼ਰੂਰ ਕਿ ਅਸੀਂ ਜੇ ਬਿਮਾਰੀ ਕੋਈ ਨਹੀਂ ਫਿਰ ਦਵਾਈ ਕਿਉਂ, ਫਿਰ ਪ੍ਰੋਬਲਮ ਕੀ ਹੈ, ਉਹਦੇ ਵਾਸਤੇ ਤੁਸੀਂ ਜ਼ਰੂਰ ਸੋਚਣਾ ਤੇ ਉਹਦਾ ਹੱਲ ਲੱਭਣਾ। ਸੋ ਸਾਰੇ ਚੰਗੇ ਰਹੋ, ਚੜ੍ਹਦੀ ਕਲਾ 'ਚ ਰਹੋ, ਤੁਹਾਡਾ ਸੋਹਣਾ ਜੀਵਨ ਹੋਵੇ, ਚੜ੍ਹਦੀ ਕਲਾ ਵਾਲਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।